ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਬਲਜੀਤ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ kundlas farm। ਅੱਜ ਤੁਹਾਡੇ ਲਈ ਕੁਐਸਚਨ ਐਂਡ ਆਨਸਰ the video ਲੈ ਕੇ ਆਇਆ। ਇੱਕ ਸਾਡੇ ਵਿਊਅਰ ਨਵਦੀਪ ਉੱਪਲ ਜੀ ਨੇ ਕੁਝ ਮੈਨੂੰ ਛੇ ਸਵਾਲ ਦਿੱਤੇ ਸੀਗੇ ਤੇ ਉਹਨਾਂ ਸਵਾਲਾਂ ਦਾ ਹੀ ਮੈਂ ਜਵਾਬ ਦਊਂਗਾ। ਉਸ ਤੋਂ ਪਹਿਲਾਂ ਕਹਿਣਾ ਚਾਹੂੰਗਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਲੈਣਾ। ਚਲੋ ਸ਼ੁਰੂ ਕਰਦੇ ਹਾਂ। ਉਹਨਾਂ ਵੀਰ ਜੀ ਦਾ ਪਹਿਲਾ ਸਵਾਲ ਸੀ ਕਿ ਇਹਦੇ ਲਈ ਸਭ ਤੋਂ ਵਧੀਆ ਸੀਜ਼ਨ ਕਿਹੜਾ ਹੈ ਜੀ? ਹਾਂ, ਮੇਰੇ ਹਿਸਾਬ ਨਾਲ ਸਭ ਤੋਂ ਸੀਜ਼ਨ ਜਿਹੜਾ ਵਧੀਆ ਰਹੇਗਾ ਜੀ ਇਹਦੇ ਵਿੱਚ ਮਾਰਚ, ਜਦੋਂ ਠੰਡ ਥੋੜ੍ਹੀ ਘੱਟ ਜਾਂਦੀ ਆ ਤੇ ਲੋਕਾਂ ਦੀ ਜ਼ਮੀਨਾਂ ਵੀ ਵਿਹਲੀਆਂ ਹੋ ਜਾਂਦੀਆਂ ਨੇ ਕਣਕਾਂ ਤੋਂ ਬਾਅਦ ਜਾਂ ਕੋਈ ਹੋਰ ਫਸਲ ਲਾਈ ਹੈ। ਤੇ ਜਿਹੜੀ ਆਪਣੀ ਇੱਕ ਦੂਜਾ ਸੀਜ਼ਨ ਜਿਹੜਾ ਹੈਗਾ ਜੀ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ, ਜਦੋਂ ਬਾਰਿਸ਼ਾਂ ਦਾ ਤੁਹਾਨੂੰ ਪਤਾ ਮੌਨਸੂਨ ਆਉਣ ਵਾਲਾ, ਤੇ ਉਸ ਤੋਂ ਪਹਿਲਾਂ ਲਾ ਸਕਦੇ ਹੋ। ਉਸ ਟਾਈਮ ਵੀ ਥੋੜ੍ਹਾ ਮੌਸਮ ਖੁਸ਼ਹਾਲ ਹੋ ਜਾਂਦਾ। ਤੇ ਇਹ ਦੋ ਮੌਸਮ ਮੇਰੇ ਹਿਸਾਬ ਨਾਲ ਢੁਕਵੇਂ ਰਹਿਣਗੇ। ਵੈਸੇ ਜਿਨ੍ਹਾਂ ਦੇ ਮੌਸਮ ਜਿੱਦਾਂ ਮਹਾਰਾਸ਼ਟਰਾ 'ਚ ਇੱਕੋ ਵਰਗੇ ਰਹਿੰਦੇ ਨੇ, ਉਹ ਤਾਂ ਸਾਰਾ ਸਾਲ ਲਾ ਸਕਦੇ ਨੇ। ਦੂਸਰਾ ਕੁਐਸਚਨ ਹੈ ਜੀ, ਪਿੱਲਰਾਂ ਦੇ ਵਿੱਚ ਸਹੀ ਫਾਸਲਾ ਰੋ ਤੇ ਉਹ ਕਿੰਨੇ ਬਾਈ ਕਿੰਨੇ ਤੇ ਅਸੀਂ ਲਾ ਸਕਦੇ ਹਾਂ? ਦੇਖੋ ਜੀ, ਪਿੱਲਰ ਇਹ 'ਚ ਦੋ ਆਪਸ਼ਨਸ ਨੇ, ਇੱਕ ਤਾਂ ਬਾਰਾਂ ਬਾਈ ਸੱਤ ਤੇ ਲਾ ਲਓ ਜਾਂ ਦਸ ਬਾਈ ਸੱਤ ਤੇ। ਬਾਰਾਂ ਬਾਈ ਸੱਤ ਤੇ ਕੀ ਹੈ ਕਿ ਤੁਸੀਂ ਟਰੈਕਟਰ ਚਲਾ ਸਕਦੇ ਹੋ ਵਿੱਚ ਤੇ ਆਪਣਾ ਜਿਹੜੀ ਘਾਹ ਦੀ ਵਢਾਈ ਆ ਤੁਹਾਡਾ ਟਰੈਕਟਰ ਨਾਲ ਹੀ ਹੋ ਜਾਏਗੀ ਤੇ ਇਹਨਾਂ ਕੀ ਹੈ ਤੁਹਾਡਾ ਲੇਬਰ ਕਾਸਟ ਥੋੜ੍ਹੀ ਘੱਟ ਹੋ ਜਾਏਗੀ। ਤੇ ਦਸ ਬਾਈ ਸੱਤ 'ਤੇ ਕੀ ਹੈ ਤੁਹਾਡਾ ਫਾਇਦਾ ਕਿ ਪਿੱਲਰ ਜ਼ਿਆਦਾ ਲੱਗ ਜਾਣਗੇ, ਪਰ ਉਹਦੇ ਨਾਲ ਕੀ ਹੈ ਕਿ ਤੁਹਾਨੂੰ ਟਰੈਕਟਰ ਉਹਦੇ ਵਿੱਚ ਚੱਲਣਾ ਮੁਸ਼ਕਿਲ ਹੋ ਜਾਂਦਾ। ਤੁਹਾਨੂੰ ਪਤਾ ਦਸ ਫੁੱਟ 'ਤੇ ਤਾਂ ਤੁਹਾਨੂੰ ਜਾਂ ਤਾਂ ਲੇਬਰ ਦੇ ਨਾਲ ਗੁਡਾਈ ਕਰਾਉਣੀ ਪਏਗੀ ਜਾਂ ਐਕਸਟਰਾ ਪਾਵਰ ਟਿੱਲਰ ਲੈਣਾ ਪਏਗਾ। ਉਹ 'ਚ ਵੀ ਚਲੋ ਲੇਬਰ ਤੁਹਾਡੀ ਕੋਸਟ ਵਧੇਗੀ ਪਾਵਰ ਟਿੱਲਰ ਦੇ ਨਾਲ ਵੀ। ਤੇ ਇਹ ਇਹਦੇ ਵਿੱਚ ਚੀਜ਼ਾਂ ਨੇ, ਜਿਹੜੇ ਜ਼ਿਆਦਾ ਏਰੀਆ ਲਾਉਣਾ ਚਾਹੁੰਦੇ ਨੇ ਉਹ ਬਾਰਾਂ ਬਾਈ ਸੱਤ 'ਤੇ ਲਾਉਣ, ਜਿਹੜਾ ਥੋੜ੍ਹਾ ਰਕਬਾ ਹੀ ਲਾਉਣਾ ਚਾਹੁੰਦੇ ਆ ਤੇ ਮੈਨੇਜ ਕਰ ਸਕਦੇ ਆ ਲੇਬ ਮੈਨੂਅਲ ਲੇਬਰ ਨਾਲ, ਉਹ ਦਸ ਬਾਈ ਸੱਤ 'ਤੇ ਲਾ ਲੈਣ। ਤੀਸਰਾ ਹੈ ਜੀ ਬੈੱਡ ਸਾਈਜ਼। ਦੇਖੋ, ਬੈੱਡ ਦੇ ਵਿੱਚ ਵੀ ਜੇ ਤੁਸੀਂ ਡਰਿਪ ਇਰੀਗੇਸ਼ਨ ਲਾ ਰਹੇ ਹੋ ਤੇ ਜੇ ਤੋੜੋ ਤੋੜ ਸਾਰੇ ਪਿੱਲਰਾਂ ਦਾ, ਫਿਰ ਤੁਹਾਨੂੰ ਬੈੱਡ ਬਣਾਉਣਾ ਸਹੀ ਰਹੇਗਾ ਕਿ ਤੁਹਾਡੀ ਜਿਹੜੀ ਡਰਿਪ ਲਾਈਨ ਹੈ ਇੱਕ ਈਵਨਲੀ ਸਿੱਧੀ ਵਿਛ ਜਾਏਗੀ। ਵੈਸੇ ਉਹਦੀ ਇੰਨੀ ਕੋਈ ਦਿੱਕਤ ਤਾਂ ਨਹੀਂ ਹੈ, ਪਰ ਇੱਦਾਂ ਕਿ ਤੁਹਾਡੀ ਜੇ ਤੁਸੀਂ ਪਿੱਲਰਾਂ ਦੇ ਨਾਲ ਹੀ ਮਿੱਟੀ ਲਾ ਕੇ ਬੈੱਡ ਬਣਾਉਂਦੇ ਹੋ, ਤੁਹਾਡੀ ਡਰਿਪ ਲਾਈਨ ਆ ਉੱਪਰ ਨੀਚੇ ਹੋ ਕੇ ਜਾਏਗੀ। ਤੇ ਜਿਹੜਾ ਸਹੀ ਜੇ ਸਹੀ ਬੈੱਡ ਹੈ ਜੀ, ਜੇ ਪਿੱਲਰਾਂ ਦੇ ਨਾਲ ਲਾ ਰਹੇ ਹੋ ਤੇ ਦੋ ਬਾਏ ਦੋ ਫੁੱਟ ਦਾ ਤੇ ਦਸ ਇੰਚ ਦੀ ਹਾਈਟ ਦਾ ਤੁਸੀਂ ਬੈੱਡ ਇਹਦੇ ਵਿੱਚ ਬਣਾ ਸਕਦੇ ਹੋ। ਤੇ ਉਹਨਾਂ ਦਾ ਅਗਲਾ ਸਵਾਲ ਹੈ ਜੀ, ਜਿਹੜਾ ਪਿੱਲਰ ਦਾ ਟੌਪ ਹੈ ਇਹ ਕੰਕਰੀਟ ਦਾ ਬਣਾਇਆ ਜਾਵੇ ਕਿ ਟਾਇਰ ਦਾ ਬਣਾਇਆ ਜਾਵੇ? ਇਹ ਸਵਾਲ ਮੈਨੂੰ ਪਹਿਲਾਂ ਵੀ ਕਈ ਵਾਰ ਕਈ ਜਣਿਆਂ ਨੇ ਫੋਨ ਤੇ ਪੁੱਛਿਆ ਜੀ। ਦੇਖੋ ਜੀ, ਜਿਹੜਾ ਟੌਪ ਆਫ ਪਿੱਲਰ ਹੈ ਟਾਇਰ ਦਾ, ਆਪਾਂ ਜਿੱਦਾਂ ਸਪੋਰਟਸ ਬਾਈਕ ਦਾ ਮੋਟਾ ਟਾਇਰ ਹੁੰਦਾ, ਜਾਂ ਤਾਂ ਆਪਾਂ ਉਹ ਜੇ ਮੈਨੇਜ ਕਰ ਸਕਦੇ ਹਾਂ ਤਾਂ ਤੇ ਠੀਕ ਹੈ ਜੀ। ਜਿਹੜੇ ਆਪਣੇ ਪਤਲੇ ਟਾਇਰ ਹੈ ਜੀ, ਉਹ ਮੇਰੇ ਹਿਸਾਬ ਨਾਲ ਉਹਨਾਂ ਦੀ ਲਾਈਫ ਵੀ ਘੱਟ ਹੈ ਅਤੇ ਦੂਜੇ ਹਿਸਾਬ ਨਾਲ ਕੋਈ ਕੋਸਟ 'ਚ ਬਹੁਤਾ ਫਰਕ ਨਹੀਂ ਪੈਂਦਾ ਜੀ। ਜਿਹੜਾ ਉੱਪਰ ਵਾਲਾ ਗੋਲ ਵਾਲਾ, ਜੇ ਉਹ ਕੰਕਰੀਟ ਦਾ ਹੀ ਬਣਾਇਆ ਜਾਵੇ ਤਾਂ ਵਧੀਆ, ਇੱਕ ਉਹ ਦੇਖਣ ਨੂੰ ਵੀ ਸੋਹਣਾ ਲੱਗਦਾ। ਜੇ ਹੁਣ ਆਪਾਂ ਕਹੀਏ ਕਿ ਸਾਈਕਲ ਦੇ ਟਾਇਰ ਆਪਾਂ ਇਹਦੇ ਵਿੱਚ ਵਰਤ ਲਾਂਗੇ, ਉਹ ਮੇਰੇ ਹਿਸਾਬ ਨਾਲ ਪੋਸੀਬਲ ਨਹੀਂ ਹੈਗੇ ਜੀ। ਸੋ ਕੰਕਰੀਟ ਹੀ ਮੈਂ ਇਹਦੇ ਵਿੱਚ ਫੇਵਰ ਕਰਾਂਗਾ ਜੀ। ਤੀਸਰਾ ਜੀ, demand and marketing in Punjab. ਅੱਛਾ ਜੀ, ਦੇਖੋ ਜੀ, ਡਿਮਾਂਡ ਦੀ ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਅਗਰ ਕਿਸੇ ਵੱਡੇ ਸ਼ਹਿਰ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਚੰਡੀਗੜ੍ਹ ਕਿਸੇ ਤਗੜੇ ਵਿਆਹ 'ਚ ਜਾਓਗੇ, ਤਗੜੇ ਤਾਂ ਨਹੀਂ ਮੈਂ ਕਹੂੰਗਾ, ਅੱਜ ਕੱਲ੍ਹ ਮੀਡੀਅਮ ਵਿਆਹਾਂ ਦੀ ਵੀ ਮੈਂ ਇਹੀ ਗੱਲ ਕਰਾਂਗਾ ਕਿ ਤੁਹਾਨੂੰ ਉੱਥੇ ਫਰੂਟ ਖਾਣ ਨੂੰ ਜਾਂ ਦੇਖਣ ਨੂੰ ਜ਼ਰੂਰ ਮਿਲੇਗਾ ਜੀ। ਫਰੂਟ ਦੀ ਜਿਹੜੀ ਡਿਮਾਂਡ ਹੈ ਹੌਲੀ ਹੌਲੀ ਵੱਧ ਰਹੀ ਹੈ। ਐਕਚੁਅਲੀ ਇੱਥੇ ਗਰੋ ਨਹੀਂ ਹੋ ਰਿਹਾ ਅਤੇ ਹੁਣ ਤੁਹਾਨੂੰ ਪਤਾ ਕਿ ਜਿਹੜੀ ਚੀਜ਼ ਪੰਜਾਬ 'ਚ ਗਰੋ ਹੀ ਨਹੀਂ ਹੋ ਰਹੀ ਤਾਂ ਉਹਦੀ ਮਾਰਕੀਟ ਕਿਸ ਤਰ੍ਹਾਂ ਹੋ ਸਕਦੀ ਹੈ। ਅਤੇ ਬਾਕੀ ਮੈਂ ਕੀਵੀ ਦੀ ਐਗਜ਼ਾਮਪਲ ਦਊਂਗਾ ਕਿ ਪਹਿਲਾਂ ਕਿਸੇ ਨੇ ਖਾਧੀ ਨਹੀਂ ਸੀ ਕੋਈ ਪੰਦਰਾਂ ਸਾਲ ਪਹਿਲਾਂ, ਪਰ ਹੁਣ ਹਰ ਇੱਕ ਛੋਟੀ ਤੋਂ ਛੋਟੀ ਰੇਹੜੀ 'ਤੇ ਵੀ ਤੁਹਾਨੂੰ ਕੀਵੀ ਦੇਖਣ ਨੂੰ ਮਿਲਦੀ ਹੈ। ਅਤੇ ਮਾਰਕੀਟਿੰਗ ਦੀ ਜਿਹੜੀ ਗੱਲ ਹੈ, ਇਹਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਕਿਉਂਕਿ ਇਹਦਾ ਫਰੂਟ ਦਾ ਟੇਸਟ ਵੀ ਮਿੱਠਾ ਹੈ। ਅਤੇ ਮੈਂ ਮੇਰਾ ਫਰੈਂਡ ਇੱਕ ਜੈਪੁਰ ਗਿਆ ਸੀ ਅਤੇ ਮੈਂ ਉਹਨੂੰ ਉਹਨੇ ਮੈਨੂੰ ਫੋਟੋ ਭੇਜੀ, ਉੱਥੇ ਲੋਕ ਡਰੈਗਨ ਫਰੂਟ ਖਾ ਰਹੇ ਨੇ ਅਤੇ ਉਹਨਾਂ ਦੇ ਰਿਐਕਸ਼ਨਸ ਵਗੈਰਾ ਉਹਨਾਂ ਦੇ ਚੈੱਕ ਕੀਤੇ ਅਤੇ ਉਹਨਾਂ ਨੂੰ ਫਰੂਟ ਪਸੰਦ ਆ ਰਿਹਾ ਸੀ, ਹਾਲਾਂਕਿ ਉਹ ਵਾਈਟ ਵਾਲਾ ਸੀ ਅਤੇ ਫਿੱਕਾ ਸੀਗਾ। ਸੋ ਮਾਰਕੀਟ ਦੀ ਇਸ ਤਰ੍ਹਾਂ ਜੀ, ਜੇ ਤਾਂ ਤੁਸੀਂ ਦਿੱਲੀ ਪਹੁੰਚ ਸਕਦੇ ਹੋ ਆਜ਼ਾਦਪੁਰ ਮੰਡੀ, ਉੱਥੇ ਤਾਂ ਵਿਕ ਜੀ ਵਿਕ ਹੀ ਜਾਣਾ ਜੀ, ਪਰ ਇੱਥੇ ਵੀ ਮਾਰਕੀਟ ਮੈਨੂੰ ਪਤਾ ਕਿ ਆਉਣ ਦੇ ਸਾਲਾਂ ਵਿੱਚ ਵਿਕਸਿਤ ਹੋ ਜਾਊਗੀ, ਨਹੀਂ ਤਾਂ ਦਿੱਲੀ ਤਾਂ ਆਪਾਂ ਮਾਲ ਜਿਹੜਾ ਉਹ ਲੈ ਕੇ ਜਾ ਹੀ ਸਕਦੇ ਹਾਂ। ਅਤੇ ਅਗਲਾ ਸਵਾਲ ਹੈ ਜੀ ਕਿ ਸਾਨੂੰ ਇਹਦੇ ਵਿੱਚ ਹਾਰਟੀਕਲਚਰ ਡਿਪਾਰਟਮੈਂਟ ਦੇ ਵਜੋਂ ਕੋਈ ਸਹਾਇਤਾ ਹੈ ਜਾਂ ਸੋਇਲ, ਪਾਣੀ, ਫਰਟੀਲਾਈਜ਼ਰ ਐਡਵਾਈਜ਼ਰੀ ਆਦਿ। ਦੇਖੋ ਜੀ, ਹਾਰਟੀਕਲਚਰ ਡਿਪਾਰਟਮੈਂਟ ਦੀ ਗੱਲ ਹੈ ਕਿ ਆਪਣੇ ਪੰਜਾਬ 'ਚ ਇਸ ਵਿੱਚ ਇਸ ਬਾਰੇ ਕੋਈ ਰਿਸਰਚ ਹੋ ਨਹੀਂ ਰਹੀ ਹੈ ਡਰੈਗਨ ਫਰੂਟ ਦੇ ਰਿਗਾਰਡਿੰਗ, ਅਤੇ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦੇ ਹਜੇ ਉਹਨਾਂ ਵੱਲੋਂ ਹਜੇ ਰੈਕਮੈਂਡਡ ਵਰਾਇਟੀ 'ਚ ਨਹੀਂ ਹੈ, ਕਿਉਂਕਿ ਹੁਣ ਜਿਸ ਚੀਜ਼ ਦੀ ਰਿਸਰਚ ਹੀ ਨਹੀਂ ਹੋ ਰਹੀ ਉਸ ਬਾਰੇ ਉਹ ਕਿਸ ਤਰ੍ਹਾਂ ਦੱਸ ਸਕਦੇ ਆ ਜਾਂ ਕਿਸ ਤਰ੍ਹਾਂ ਉਹਨੂੰ ਰੈਕਮੈਂਡ ਕਰ ਸਕਦੇ ਆ। ਸੋ ਇਹਦੇ ਬਾਰੇ ਤਾਂ ਮੈਨੂੰ ਕੋਈ ਉਹਨਾਂ ਵੱਲੋਂ ਨਹੀਂ ਹੈਗੀ ਹੈਲਪ, ਜਾਂ ਮੈਂ ਉਹਨਾਂ ਦੀ ਵੀ ਗੱਲ ਸਹੀ ਹੈ, ਉਹਨਾਂ ਦੀ ਰਿਸਰਚ ਜਿਹੜਾ ਦੂਸਰੇ ਫਰੂਟਸ ਦੇ ਵੱਲ ਜ਼ਿਆਦਾ ਹੈ ਜੀ। ਅਤੇ ਹੁਣ ਅਗਲੀ ਗੱਲ ਜੀ, ਜਿਹੜਾ ਕਾਫੀ ਲੋਕਾਂ ਦਾ ਸਵਾਲ ਹੁੰਦਾ, ਇਹ ਮੈਂ ਆਪਣੇ ਵੱਲੋਂ ਸਵਾਲ ਜੋੜ ਰਿਹਾ ਕਿ ਇਹਦੇ ਲਈ ਢੁਕਵਾਂ ਮੌ ਮੌਸਮ ਕਿਹੜਾ ਅਤੇ ਹੋਰ ਮੌਸਮ ਚੇਂਜਿਸ ਦਾ ਇਹਦੇ 'ਤੇ ਕੀ ਇਫੈਕਟ ਪੈਂਦਾ ਜੀ।
ਇਹਦੇ ਲਈ ਮੌਸਮ ਜਿਹੜਾ ਹੈ ਪੰਦਰਾਂ ਤੋਂ ਚਾਲੀ ਡਿਗਰੀ ਸੈਲਸੀਅਸ ਬੈਸਟ ਹੈ ਜੀ। ਅਤੇ ਜਦੋਂ ਉੱਪਰ ਨੀਚੇ ਹੁੰਦਾ ਕੰਮ ਤੇ ਮੈਂ ਹੋਰ ਵੀ ਕਈ ਸਵਾਲ ਪੁੱਛਦੇ ਆ ਅਤੇ ਮੈਂ ਉਹਨਾਂ ਨੂੰ ਸਲਾਹ ਦਿੰਦਾ ਕਿ ਵਿੱਚ ਥੋੜ੍ਹੀ ਇੰਟਰਕਰੋਪਿੰਗ ਲਿੱਤੀ ਜਾਵੇ, ਕੁਛ ਦਰਖਤ ਲਾਏ ਜਾਣ ਵਿੱਚ, ਜਿਹੜਾ ਕਿ ਸਾਡਾ ਸਾਰੇ ਖੇਤ ਦਾ ਜਿਹੜਾ ਮਾਹੌਲ ਹੈ ਥੋੜ੍ਹਾ ਖੁਸ਼ਹਾਲ ਹੋ ਜਾਏ, ਥੋੜ੍ਹਾ ਠੰਡਾ ਹੋ ਜਾਏ ਅਤੇ ਗਰਮੀਆਂ 'ਚ ਟੈਂਪਰੇਚਰ ਨੂੰ ਜਿਹੜਾ ਡਾਊਨ ਕਰ ਦੇਵੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਰੁੱਖਾਂ ਦੇ ਹੇਠਾਂ ਟੈਂਪਰੇਚਰ ਘੱਟ ਜਾਂਦਾ। ਆਪਾਂ ਜਿੱਦਾਂ ਡਾਇਰੈਕਟ ਸਨਲਾਈਟ ਜਿਸ ਪਾਸਿਓਂ ਆ ਰਹੀ ਹੈ, ਈਸਟ ਵਾਲੇ ਪਾਸਿਓਂ, ਉਸ ਪਾਸੇ ਥੋੜ੍ਹਾ ਦਰਖਤ ਲਾ ਦਈਏ ਤਾਂ ਕਿ, ਕਿਉਂਕਿ ਇਹ 'ਤੇ ਡਾਇਰੈਕਟ ਸਨਲਾਈਟ ਦਾ ਵੀ ਪ੍ਰਕੋਪ ਹੈ ਜੀ, ਚਾਲੀ ਤੋਂ ਪੰਤਾਲੀ ਪਰਸੈਂਟ ਇਹਨੂੰ ਸ਼ੇਡ ਪਸੰਦ ਹੈ। ਅਤੇ ਸਰਦੀਆਂ ਦੇ ਵਿੱਚ ਵੀ ਆਪਾਂ ਜਿਹੜੇ ਦਰਖਤ ਲਾਏ ਹੋਣਗੇ ਇਹਨੂੰ ਥੋੜ੍ਹਾ ਨਿੱਘ ਦੇਣਗੇ ਅਤੇ ਆਪਣੀ ਠੰਡ ਦੇ ਮੌਸਮ 'ਚ ਇਹਨੂੰ ਥੋੜ੍ਹਾ ਬਚਾਓ ਦੇਣਗੇ। ਅਤੇ ਇਹ ਦੋ ਗੱਲਾਂ ਨੇ ਜੀ। ਅਤੇ ਦੂਜੀ ਗੱਲ, ਫੰਗਸ ਪੈਂਦੀ ਹੈ ਠੰਡ ਜ਼ਿਆਦਾ 'ਚ, ਉਸ ਵੇਲੇ ਸਾਨੂੰ ਥੋੜ੍ਹਾ ਧਿਆਨ ਰੱਖਣਾ ਅਤੇ ਬਾਰਿਸ਼ਾਂ 'ਚ ਵੀ ਫੰਗਸ ਪੈ ਜਾਂਦੀ ਹੈ ਜੀ, ਅਤੇ ਉਸ ਵੇਲੇ ਵੀ ਇਸ ਗੱਲ ਦਾ ਆਪਾਂ ਧਿਆਨ ਰੱਖਣਾ ਕਿ ਫੰਗਸ ਤਾਂ ਨਹੀਂ ਪੈ ਰਹੀ, ਅਤੇ ਉਹ ਜੇ ਫੰਗਸ ਪੈ ਰਹੀ ਹੈ ਤਾਂ ਉਹਦੇ ਨੈਸੈਸਰੀ ਸਟੈਪਸ ਲੈਣੇ ਹੈ, ਜੇ ਕੋਈ ਐਂਟੀ ਫੰਗਲ ਸਪਰੇਅ ਕਰਨਾ ਅਤੇ ਹੋਰ ਇਹਨਾਂ ਚੀਜ਼ਾਂ ਦੇ ਰਿਲੇਟਿਡ ਔਰਗੈਨਿਕ ਵੀ ਤੁਸੀਂ ਮੈਥਡ ਵਰਤ ਸਕਦੇ ਹੋ। ਦੋਸਤੋ, ਉਮੀਦ ਹੈ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਏਗੀ ਅਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੈਂ ਹੋਰ ਵੀ ਤੁਹਾਡੇ ਲਈ ਡਰੈਗਨ ਫਰੂਟ ਦੇ ਰਿਲੇਟਡ ਵੀਡੀਓ ਲੈ ਕੇ ਆਉਂਦਾ ਰਵਾਂਗਾ ਅਤੇ ਤੁਹਾਡਾ ਜੇ ਕੋਈ ਮਨ ਵਿੱਚ ਸਵਾਲ ਹੈ ਤਾਂ ਬੇਝਿਜਕ ਮੈਨੂੰ double nine one five one zero double nine double four 'ਤੇ ਕਾਲ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।